ਆਮ ਆਦਮੀ ਪਾਰਟੀ ਵੱਲੋਂ ਹਾਰ ਮੰਨਣ ਵਾਲੀ ਫਰਜ਼ੀ ਚਿੱਠੀ ਸੋਸ਼ਲ ਮੀਡੀਆ ਤੇ ਵਾਇਰਲ, ਆਪ ਨੇ ਚੋਣ ਕਮਿਸ਼ਨ ਕੋਲ ਕੀਤੀ ਸ਼ਿਕਾਇਤ। ਚਿੱਠੀ 'ਚ ਸੰਜੇ ਸਿੰਘ ਵੱਲੋਂ ਕਥਿਤ ਤੌਰ ਤੇ ਕੇਜਰੀਵਾਲ ਨੂੰ ਕਿਹਾ ਗਿਆ, ਪੰਜਾਬ 'ਚ ਸਰਵੇ ਸਾਡੇ ਪੱਖ ਵਿੱਚ ਨਹੀਂ, ਇਸ ਲਈ ਰੈਲੀਆਂ ਘੱਟ ਕਰਕੇ ਸਥਾਨਕ ਲੀਡਰਾਂ ਨੂੰ ਕਰਨ ਦਿੱਤਾ ਜਾਵੇ ਪ੍ਰਚਾਰ। ਪਟਿਆਲਾ ਤੋਂ ਅਕਾਲੀ ਦਲ ਦੇ ਉਮੀਦਵਾਰ ਅਤੇ ਸਾਬਕਾ ਫੌਜ ਮੁਖੀ ਜਨਰਲ ਜੇਜੇ ਸਿੰਘ ਦੇ ਹੱਕ 'ਚ ਪ੍ਰਚਾਰ ਕਰਨ ਲਈ ਫਰਾਂਸ ਤੋਂ ਆਏ ਉਹਨਾਂ ਦੇ ਬੇਟੇ। ਫਰਾਂਸ ਵਿੱਚ ਕੌਂਸਲਰ ਵਿਵੇਕਪਾਲ ਸਿੰਘ ਆਪਣੀ ਬੇਟੀ ਅਤੇ ਸਾਥੀਆਂ ਨਾਲ ਮਿਲ ਕੇ ਪਿਤਾ ਲਈ ਮੰਗ ਰਹੇ ਨੇ ਵੋਟ। ਵਿਵੇਕਪਾਲ ਦਾ ਦਾਅਵਾ, ਫਰਾਂਸ ਸਰਕਾਰ ਨੂੰ ਉਹਨਾਂ ਦੇ ਪ੍ਰਚਾਰ ਨਾਲ ਨਹੀਂ ਕੋਈ ਇਤਰਾਜ਼।
ਫਰਾਂਸ ਕੀ ਗਵਰਨਮੈਂਟ ਕੋਈ ਪਰਮਿਸ਼ਨ ਦਿੰਦੀ ਹੈ, ਨਹੀਂ ਦਿੰਦੀ, ਉਹਨਾਂ ਦਾ ਕੋਈ ਲਿੰਕ ਨਹੀਂ ਹੈਗਾ ਇੰਡੀਅਨ ਇਲੈਕਸ਼ਨਸ। ਮੈਂ ਇਹ ਪਾਪਾ ਦੇ ਵਾਸਤੇ ਕੀ ਫੈਮਿਲੀ ਹੈਗੀ ਹੈ, ਇਹਦੇ ਵਾਸਤੇ ਆਇਆ ਇੱਥੇ।
ਪੰਜਾਬ ਵਿਧਾਨ ਸਭਾ ਚੋਣਾਂ ਲਈ ਪ੍ਰਚਾਰ ਸਿਖਰਾਂ ਤੇ। ਕੇਂਦਰੀ ਗ੍ਰਹਿ ਮੰਤਰੀ ਰਾਜਨਾਥ ਸਿੰਘ ਅੱਜ ਪੰਜ ਰੈਲੀਆਂ ਨੂੰ ਕਰਨਗੇ ਸੰਬੋਧਿਤ। ਸੁਜਾਨਪੁਰ, ਭੋਆ, ਪਠਾਨਕੋਟ, ਮੁਕੇਰੀਆਂ ਤੇ ਰਾਜਪੁਰਾ 'ਚ ਕੀਤੀਆਂ ਜਾਣਗੀਆਂ ਰੈਲੀਆਂ। ਸੂਫੀ ਗਾਇਕ ਅਤੇ ਬੀਜੇਪੀ ਲੀਡਰ ਹੰਸਰਾਜ ਹੰਸ ਅੱਜ ਅੰਮ੍ਰਿਤਸਰ ਵਿੱਚ ਪੰਜ ਜਨ ਸਭਾਵਾਂ ਨੂੰ ਕਰਨਗੇ ਸੰਬੋਧਿਤ। ਕਾਂਗਰਸ ਲੀਡਰ ਨਵਜੋਤ ਸਿੰਘ ਸਿੱਧੂ ਅੱਜ ਪੰਜਾਬ ਦੇ ਵੱਖ-ਵੱਖ ਹਲਕਿਆਂ 'ਚ ਕਰਨਗੇ ਚੋਣ ਪ੍ਰਚਾਰ। ਤਰਨਤਾਰਨ ਵਿੱਚ ਰੋਡ ਸ਼ੋਅ ਅਤੇ ਪੱਟੀ, ਦਸੂਹਾ ਸਮੇਤ ਲੁਧਿਆਣਾ ਪੂਰਬ ਵਿੱਚ ਰੈਲੀਆਂ ਕਰਕੇ ਵੋਟਾਂ ਬਟੋਰਨ ਦੀ ਕਰਨਗੇ ਕੋਸ਼ਿਸ਼। ਮੰਗਲਵਾਰ ਨੂੰ ਹੁਸ਼ਿਆਰਪੁਰ ਰੈਲੀ ਵਿੱਚ ਸਿੱਧੂ ਨੇ ਕੇਜਰੀਵਾਲ ਤੇ ਕੀਤੇ ਤਿੱਖੇ ਹਮਲੇ। ਆਮ ਆਦਮੀ ਪਾਰਟੀ ਨੇ ਫਿਰ ਦੁਹਰਾਇਆ, ਅਕਾਲੀ ਦਲ ਅਤੇ ਕਾਂਗਰਸ ਮਿਲ ਕੇ ਲੜ ਰਹੇ ਨੇ ਚੋਣ। ABP ਸਾਂਝਾ ਨਾਲ ਗੱਲਬਾਤ ਦੌਰਾਨ ਮਜੀਠਾ ਤੋਂ ਉਮੀਦਵਾਰ ਹਿੰਮਤ ਸਿੰਘ ਸ਼ੇਰਗਿੱਲ ਦਾ ਦਾਅਵਾ, ਮਜੀਠੀਆ ਤੇ ਕੈਪਟਨ ਦੇ ਪਰਿਵਾਰ ਵਿੱਚ ਹੈ ਗੂੜ੍ਹੀ ਦੋਸਤੀ।
ਕੈਪਟਨ ਅਮਰਿੰਦਰ ਸਿੰਘ ਤੇ ਬਿਕਰਮ ਮਜੀਠੀਆ ਦਾ ਬਾਪ ਸਤਿਆਜੀਤ ਮਜੀਠੀਆ, ਇਹ ਦੋਨੋਂ ਇਹ ਭਰਾਵਾਂ ਤੋਂ ਵੱਧ ਨੇ। ਇਹ ਇਕੱਠੇ ਵੱਡੇ ਹੋਏ ਆ, ਇਕੱਠੇ ਇਹਨਾਂ ਨੇ ਸਾਰੇ ਕੰਮ ਕੀਤੇ ਆ। ਚਾਚਾ ਭਤੀਜਾ ਬਿਕਰਮ ਮਜੀਠੀਆ ਤੇ ਕੈਪਟਨ ਅਮਰਿੰਦਰ ਸਿੰਘ। ਕਿਉਂ ਦੇਸ਼ ਦਾ ਇਹ ਹਾਲ ਹੋਇਆ ਹੈ? ਕਿਉਂਕਿ ਕਾਂਗਰਸ ਪਾਰਟੀ ਦੇ ਲੀਡਰ ਤੇ ਅਕਾਲੀ ਦਲ ਦੇ ਲੀਡਰ ਆਪਸ ਵਿੱਚ ਰਲੇ ਹੋਏ ਆ।